ਬੱਲੇ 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 ਬੱਲੇ।
ਗੱਟਾ ਉੱਪਰ ਜੀ, ਗੱਟਾ ਉੱਪਰ। ਹਾਂ, ਨਹੀਂ ਰੀਸਾਂ, ਨਹੀਂ ਰੀਸਾਂ। ਇਹ ਛਿੰਦੇ ਦੇ ਸ਼ਿਕਾਰੇ ਹੋਏ ਪੱਠੇ ਆਏ। ਇਹ ਸਿੰਦਾ ਸਰਦੂਲਗੜੀਆ, ਸਿੰਦਾ ਸਰਦੂਲਗੜੀਆ ਬਾਜ਼ੀਆਂ ਲਾ ਰਿਹਾ।
ਸਿੰਦਾ ਦੋਵੇਂ ਪੱਟਾਂ ਤੇ ਥਾਪੀਆਂ ਮਾਰਦਾ ਫਿਰਦਾ ਹੈ।
ਹਾਂ, ਵਾਹ ਜੀ ਵਾਹ।
ਸਰ ਸਰਦੂਲਗੜ੍ਹ ਤੇ ਟੋਹਾਣਾ, ਹਰਿਆਣਾ ਤੇ ਪੰਜਾਬ ਦੀ ਟੱਕਰ ਹੈ। ਜੰਗ ਹਿੰਦ ਤੇ ਪਾਕ ਦਾ ਹੋਣ ਲੱਗਾ, ਦੋਵੇਂ ਪਾਸੇ ਫੌਜਾਂ ਭਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ ਜਿਹੜੀਆਂ ਖਾਲਸੇ ਨੇ ਤੇਗਾਂ ਵਾਰੀਆਂ ਨੇ, ਜਿਹੜੀਆਂ ਖਾਲਸੇ ਨੇ ਤੇਗਾਂ ਵਾਰੀਆਂ ਨੇ। ਚੱਕ ਦੇ ਫੱਟੇ, ਚੱਕ ਦੇ ਫੱਟੇ, ਚੱਕ ਦੇ ਫੱਟੇ। ਚੱਕ ਲੋ ਧਰ ਲੋ ਹੋਈ ਪਈ ਹੈ, ਚੱਕ ਲੋ ਧਰ ਲੋ ਹੋਈ ਪਈ ਹੈ।
ਜੱਗੀ ਜੱਗੀ ਉਧਰੋਂ ਸਾਡਾ ਵੀਰੋ ਵੀ ਵੱਡੀ ਸੇਵਾ ਨਿਭਾ ਰਿਹਾ ਹੈ।
ਸ਼ੇਰਿਆ ਕਾਇਮ ਹੋਇਆ, ਕਾਇਮ ਹੋਇਆ।
ਹਾਂ, ਇਹ ਬੱਲੇ ਬੱਲੇ, ਉਧਰੋਂ ਸਿੱਧਾ ਫੇਰ ਇੱਕ ਗੇੜਾ ਲਾ ਗਿਆ। ਵੱਡੇ ਮਾਣ ਕਰਦਾ ਖਿਡਾਰੀਆਂ ਤੇ ਕਮੈਂਟਰਾਂ ਲਈ ਛਿੰਦਾ ਸਾਡਾ ਵੀਰ। ਇਹ ਪੂਰਾ ਜ਼ੋਰ ਲੱਗਿਆ ਦੋਵੇਂ ਟੀਮਾਂ ਦਾ, ਮਾਰ ਦੋ ਤਾੜੀ ਦਰਸ਼ਕ ਵੀਰੋ। ਬੱਲੇ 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 ਬੱਲੇ, ਨਹੀਂ ਰੀਸਾਂ ਕਿ ਵਾਹ ਨਹੀਂ ਜਵਾਨੀਏ, ਤੇਰਾ ਵੀ ਜਵਾਬ ਨਹੀਂ। ਉਹ ਕਿਹੜਾ ਮੁੰਡਾ ਜਿਹੜਾ ਕੀਤਾ ਤੂੰ ਖਰਾਬ ਨਹੀਂ। ਫਿਰ ਬੁੜਾ ਕਹਿੰਦਾ, ਪੁੱਤਰਾ ਸਾਡੇ ਤੇ ਵੀ ਆਈ ਜਦੋਂ ਜਵਾਨੀ ਹੁੰਦੀ ਸੀ, ਕਾਟੋ ਕਿੱਕਰ ਤੋਂ ਜਾਂਦੀ ਲਾਹੀ ਹੁੰਦੀ ਸੀ। ਹੁਣ ਲਹਿੰਦਾ ਨੀ ਗਾ ਟੀਸੀ ਵਾਲਾ ਬੇਰ ਨਹੀਂ ਜਵਾਨੀਏ, ਇੱਕ ਵਾਰੀ ਆ ਜਾ
ਇੱਕ ਵਾਰੀ ਆ ਜਾ ਮੁੜ ਫੇਰ ਨਹੀਂ ਜਵਾਨੀਏ, ਇੱਕ ਵਾਰੀ ਆ ਜਾ ਮੁੜ ਫੇਰ ਨਹੀਂ ਜਵਾਨੀਏ।
ਫੇਰ ਨਹੀਂ ਜਵਾਨੀਏ।
ਇਹ ਜਵਾਨੀ ਬਾਰ-ਬਾਰ ਨਹੀਂ ਆਉਂਦੀ, ਸਾਂਭ ਲਓ ਜਵਾਨੀ ਨੂੰ। ਬੱਲੇ ਬੱਲੇ ਬੱਲੇ, ਲੱਗਿਆ ਹੋਇਆ ਜ਼ੋਰ ਹੈ ਨੰਗਲ ਖੁਰਦ ਦੀ ਧਰਤੀ। ਇੱਕ ਗੱਲ ਪੱਕੀ ਆ, ਬਾਹਰ ਲਿਆਂਦਾ ਜ਼ੋਰ ਬਾਹਰ ਲੱਗੀ ਜਾਂਦਾ ਕੋਚਾਂ ਦਾ, ਕੋਚਾਂ ਦਾ ਜ਼ੋਰ ਮੀਤਿਆ ਬਾਹਰ ਲੱਗੀ ਜਾਂਦਾ। ਇਧਰ ਸਰਦੂਲ ਸਰਦੂਲਗੜ੍ਹ ਵਾਲੇ ਕੋਚਾਂ ਦਾ ਜ਼ੋਰ ਬਾਹਰ ਲੱਗੀ ਜਾਂਦਾ ਹੈ। ਬੱਲੇ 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 ਬੱਲੇ, ਇਧਰ ਲਾਲੀ ਵੀ ਆਇਆ ਹੋਇਆ ਘਰਾਂਗਣੇ ਵਾਲਾ, ਲਾਲੀ ਘਰਾਂਗਣੇ ਵਾਲਾ ਵੀ ਸਾਡਾ ਭਰਾ ਪਹੁੰਚਿਆ ਹੋਇਆ ਹੈ। ਮੇਰੇ ਨਾਲ ਪੰਦਰਾਂ ਸਾਲ ਕਬੱਡੀ ਖੇਡਦਾ ਰਿਹਾ ਤੇ ਸਾਡੀ ਖੜਕਦੀ ਵੀ ਬਹੁਤ ਰਹੀ ਹੈ। ਕਦੇ ਖਾਰਾ ਬਰਨਾਲਾ ਫਸਟ, ਕਦੇ ਘਰਾਂਗਣਾ ਫਸਟ। ਲਾਲੀ ਵੀਰ ਹੈ ਸਾਡਾ, ਵਾਹਿਗੁਰੂ ਨੇ ਮਿਹਰ ਕੀਤੀ ਆ, ਮੁੰਡਾ ਗੁਰਸਿੱਖ ਬਣ ਗਿਆ। ਪਰ ਇੱਧਰ ਬੱਲੇ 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 ਬੱਲੇ, ਭੱਜ ਭੱਜ ਜਵਾਨਾ ਭੱਜ, ਭੱਜਦਿਆਂ ਨੂੰ ਇੱਕੋ ਜਿਹੇ ਬਾਣ ਮਿੱਤਰੋ, ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ, ਧੁੰਮ ਪੈ ਗਈ ਨੰਗਲ ਦੇ ਕਬੱਡੀ ਮੇਰੇ ਵੀ ਧੁੰਮ ਪੈ ਗਈ ਨੰਗਲ ਦੇ ਲੋੜਾ ਲੋੜ ਕੱਪ ਦੀ, ਕਿਉਂਕਿ ਰੋਜ਼ ਘੋੜਿਆ ਕਬੱਡੀ ਬੋਲਦਾ ਮੂੰਹ ਤੇ ਚੜਿਆ ਪਿਆ ਕੰਮ।
ਲੋੜ ਵਾਲੇ ਕੱਪ ਦੀ।
ਹਾਂਜੀ ਹਾਂਜੀ, ਧੁੰਮ ਪੈ ਗਈ ਕਹਿੰਦੇ ਲੰਗਰ ਦੇ ਲੋੜਾਂ ਨੂੰ ਲੋੜ ਦੇ ਕੱਪ ਦੀ। ਬੱਲੇ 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 ਬੱਲੇ।
ਥੱਲੇ ਬਹਿ ਜਾਓ ਜੀ, ਥੱਲੇ ਕਿਰਪਾ ਕਰਕੇ। ਬਾਹ ਦੇ ਮੇਰੇ ਦੀਂਦਾ ਨਹੀਂ ਬਾਈ ਇਧਰੋਂ, ਬਾਹ ਦੇ ਇਹਨਾਂ ਨੂੰ, ਬਾਹ ਦੇ ਥੋੜਾ ਜਿਹਾ ਪਿੱਛੇ ਦੀਂਦਾ।
ਹਾਂ, ਉਹ ਪਿੱਛੇ ਹੋਇਆ ਜੇ ਕੋਈ ਬੋਰੀ ਲੈ ਕੇ ਉੱਤੇ ਡਿੱਗ ਪਿਆ ਨਾ, ਤੇਰਾ ਪਿੰਜਰਾ ਕੱਢ ਦੂੰ। ਪਿੱਛੇ ਹੋਇਆ ਬਚਿਆ ਜਿਹਾ, ਪਿੱਛੇ ਹੋ, ਪਿੱਛੇ ਪਿੱਛੇ
ਹਾਂ, ਇਹ ਬੱਲੇ ਬੱਲੇ, ਤਾੜੀ ਮਾਰ ਦੋ। ਖਿੱਚ ਲਿਆ ਕੰਮ, ਖਿੱਚ ਲਿਆ ਕੰਮ।
ਪਿੱਛੇ ਹੋ ਬਾਈ, ਪਿੱਛੇ।
ਬੱਲੇ ਬੱਲੇ,
ਚੱਲ ਬਿੱਟੂ, ਚੱਲ ਬਿੱਟੂ, ਚੱਲ ਬਿੱਟੂ। ਬਿੱਟੂ ਦਾ ਗਰਾਮ ਖੋਲੀ ਫਿਰਦਾ ਸ਼ਰਟ ਦੇ। ਉਹ ਇੱਕ ਦੂਜੇ ਦੇ ਵਿੱਚ ਨਾ ਵੱਜਿਆ ਕਰੋ। ਇੱਕ ਗੱਲ ਪੱਕੀ, ਅੱਜ ਇਹਨਾਂ ਨੂੰ ਨੀਂਦ ਬਾਹਲੀ ਵਧੀਆ ਆਊ ਰਾਤ ਨੂੰ, ਆਈ ਨਹੀਂ ਪਤਾ ਲੱਗਣਾ ਵੀ ਕਿੱਥੇ ਪਏ ਆ। ਅੱਜ ਇਹਨਾਂ ਨੂੰ ਸਾਰਿਆਂ ਨੂੰ ਨੀਂਦ ਵਧੀਆ ਆਊਗੀ। ਬੱਲੇ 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 ਬੱਲੇ। ਸੁਨਾਮ ਵਾਲਿਓ, ਆਪਣਾ ਉਹ ਸਰਦੂਲਗੜ੍ਹ ਵਾਲਿਓ, ਖਿੱਚੋ ਕੰਮ। ਟੋਹਾਣਾ ਤੇ ਸਰਦੂਲਗੜ੍ਹ, ਉੱਨੀ ਸੌ ਛਿਆਹਠ ਦੇ ਵਿੱਚ ਹਰਿਆਣੇ ਤੇ ਪੰਜਾਬ ਦੀ ਵੰਡ ਹੋਈ ਹੈ, ਪਰ ਹਰਿਆਣੇ ਵਾਲੇ ਕਿਸਾਨੀ ਸੰਘਰਸ਼ ਦੇ ਵਿੱਚ ਵੀ ਪੰਜਾਬ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਐ। ਸ਼ੇਰਿਆ।
ਹਾਂਜੀ।
ਕਰਦੇ ਤਕੜੇ ਮੁੰਡਿਆਂ ਨੂੰ।
ਲਓ ਉਧਰ ਦੇਖਦੇ ਵੀ ਲੈ ਕੇ ਕੰਮ ਖਿੱਚ ਕੇ ਇੱਧਰ ਚੋਬਰ। ਏ ਬੱਲੇ ਬੱਲੇ ਬੱਲੇ, ਮਾਰੋ ਤਾੜੀ। ਏ ਨਹੀਂ ਰਿਸਾ, ਨਹੀਂ ਰਿਸਾ।
ਭਈਆ ਗੱਗੀ ਪ੍ਰਧਾਨ ਕਿੱਥੇ? ਬਿੱਟੂ, ਬਿੱਟੂ, ਗੱਗੀ ਪ੍ਰਧਾਨ ਕਿੱਥੇ ਆ? ਬਿੱਟੂ, ਮਾੜਾ ਗਰਾਊਂਡ 'ਚ ਭੇਜ ਦੇ। ਗੱਗੀ ਪ੍ਰਧਾਨ ਕਿੱਥੇ ਹੈ?